Thinking of Punjab. ਅੱਜ ਜਲਾਲਾਬਾਦ ਬਸਤੀ ਹਾਈ ਸਕੂਲ ਵਿਖੇ ਗੈਸ ਲੀਕ ਹੋਣ ਦੇ ਕਾਰਨ ਜਿਹੜਾ ਗੈਸ ਦਾ ਬਲਾਸਟ ਹੋਇਆ ਹੈ ਔਰ ਜਿਹੜਾ ਇੱਕ ਭਾਰੀ ਨੁਕਸਾਨ ਹੋਇਆ ਹੈ। ਲਾਈਵ ਵੀਡੀਓ ਦੇ ਮਾਧਿਅਮ ਦੇ ਰਾਹੀਂ ਅਸੀਂ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਕਰ ਰਹੇ ਹਾਂ, ਤਾਂ ਵੀਡੀਓ ਅੱਗੇ ਦੀ ਅੱਗੇ ਸਾਂਝੀ ਜ਼ਰੂਰ ਕਰ ਦਿਓ। ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਆ। ਪੂਰੇ ਜਿਹੜੇ ਆ ਦਰਵਾਜ਼ੇ ਉਹ ਟੁੱਟ ਚੁੱਕੇ ਆ, ਸ਼ੀਸ਼ੇ ਵੀ ਟੁੱਟ ਚੁੱਕੇ ਆ। ਸਾਰੀਆਂ ਚੀਜ਼ਾਂ ਤੁਹਾਡੇ ਨਾਲ ਜਿਹੜੀਆਂ ਉਹ ਸਾਂਝੀਆਂ ਕਰਦੇ ਆ। ਇਸ ਤੋਂ ਪਹਿਲਾਂ ਦੱਸ ਦਈਏ ਕਿ ਰਸੋਈ ਦੇ ਵਿੱਚ ਜੋ ਸਿਲੰਡਰ ਲੱਗਿਆ ਹੋਇਆ ਸੀ, ਉਸ ਦੇ ਨਾਲ ਜੋ ਬਲਾਸਟ ਹੋਇਆ, ਤਾਂ ਇਸ ਜਗ੍ਹਾ ਤੋਂ ਜਿਹੜਾ ਇਹ ਰਸੋਈ ਹੈ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜੋ ਕਿ ਸਿਲੰਡਰ ਬਲਾਸਟ ਹੋਣ ਦੇ ਨਾਲ ਇੱਕ ਭਾਰੀ ਨੁਕਸਾਨ ਹੋਇਆ ਘਰ ਦਾ। ਔਰ ਇਹ ਉਹ ਸਿਲੰਡਰ ਹੈ, ਇਸ ਦੀ ਗੈਸ ਲੀਕਿੰਗ ਦੇ ਕਾਰਨ ਜੋ ਬਲਾਸਟ ਹੋਇਆ, ਤਾਂ ਨੁਕਸਾਨ ਕੀ ਕੀ ਹੋਇਆ, ਉਹ ਸਾਰੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਬਣੇ ਰਹੋ ਸਾਡੇ ਇਸ ਚੈਨਲ ਦੇ ਨਾਲ। ਔਰ ਦੱਸ ਦਈਏ ਕਿ ਬਲਾਸਟ ਇੰਨੇ ਜ਼ਬਰਦਸਤ ਤਰੀਕੇ ਦੇ ਨਾਲ ਹੋਇਆ ਹੈ ਕਿ ਪੂਰਾ ਦਰਵਾਜ਼ਾ ਜਿਹੜਾ ਉਹ ਟੁੱਟਿਆ ਨਜ਼ਰ ਦਿਖਾਈ ਦੇ ਰਿਹਾ ਹੈ। ਤਾਂ ਮੇਨ ਦਰਵਾਜ਼ਾ, ਤਾਂ ਜਿਹੜੇ ਆ ਸ਼ੀਸ਼ੇ ਟੁੱਟੇ ਵੀ ਨਜ਼ਰ ਆ ਰਹੇ ਹੈ ਲੋਬੀ ਦੇ। ਔਰ ਐਂਟਰੀ ਪੁਆਇੰਟ ਤੇ ਰਸੋਈ ਇੱਕ ਸਾਈਡ ਤੇ ਹੈ। ਰਸੋਈ ਦੇ ਅਗਰ ਤੁਹਾਨੂੰ ਦਿਖਾ ਦਈਏ ਕਿ ਰਸੋਈ ਇੱਧਰ ਇੱਕ ਸਾਈਡ ਤੇ ਹੈ, ਲੇਕਿਨ ਇੰਨਾ ਜ਼ਬਰਦਸਤ ਤਰੀਕੇ ਦੇ ਨਾਲ ਬਲਾਸਟ ਹੋਇਆ ਹੈ, ਤਾਂ ਜਿਹੜਾ ਉਹ ਸਿਲੰਡਰ ਬਲਾਸਟ ਹੋਣ ਦੇ ਕਾਰਨ ਲੋਬੀ ਵਾਲੇ ਬਾਹਰ ਵਾਲੇ ਗੇਟ ਦੇ ਜਿਹੜੇ ਆ ਦਰਵਾਜ਼ੇ ਦੇ ਪਰਖੱਚੇ ਉੱਡੇ ਦਿਖਾਈ ਦੇ ਰਹੇ ਨੇ। ਤਾਂ ਦਿਖਾ ਦਈਏ ਕਿ ਬਾਹਰ ਵਾਲੇ ਸ਼ੀਸ਼ੇ ਤੱਕ, ਕਬਜੇ ਤੱਕ ਪੱਟੇ ਗਏ। ਲਾਈਵ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਿਹੜੀਆਂ ਵੀਡੀਓ ਸਾਂਝੀਆਂ ਕਰ ਰਹੇ ਹਾਂ, ਕਬਜੇ ਤੱਕ ਵੀ ਜਿਹੜੇ ਆ ਇਸ ਦਰਵਾਜ਼ੇ ਦੇ ਪੱਟੇ ਦਿਖਾਈ ਦੇ ਰਹੇ ਆ। ਤਾਂ ਹੋਰ ਵੀ ਜਿਹੜੇ ਆ ਰਸੋਈ ਦਾ ਇਹ ਐਂਟਰੀ ਗੇਟ ਹੈ, ਐਂਟਰੀ ਗੇਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਹੈ ਉਹ ਸ਼ੀਸ਼ਾ ਵੀ ਇਸ ਦਰਵਾਜ਼ੇ ਦਾ ਟੁੱਟ ਚੁੱਕਿਆ ਹੈ ਔਰ ਜਿਹੜਾ ਇਹ ਦਰਵਾਜ਼ਾ ਵੀ ਪੂਰੀ ਤਰ੍ਹਾਂ ਖਤਮ ਹੋ ਚੁੱਕਿਆ ਹੈ। ਤਾਂ ਬਲਾਸਟ ਹੋਇਆ ਹੈ ਜਲਾਲਾਬਾਦ ਵਿਖੇ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਸਤੀ ਹਾਈ ਸਕੂਲ, ਜਿੱਥੇ ਗੈਸ ਦੇ ਫਟਣ ਦੇ ਨਾਲ, ਹਾਲਾਂਕਿ ਇੱਥੋਂ ਕੁਝ ਸਮਾਨ ਚੱਕ ਦਿੱਤਾ ਗਿਆ ਹੈ ਔਰ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇੱਥੇ ਹੋਰ ਵੀ ਜਿਹੜੇ ਹੈ ਉਹ ਸਿਲੰਡਰ ਵਗੈਰਾ ਪਏ ਹੋਏ ਸੀ। ਤੁਸੀਂ ਹਾਲ ਦੇਖ ਸਕਦੇ ਹੋ ਰਸੋਈ ਦਾ ਕੀ ਹਾਲ ਹੋ ਰੱਖਿਆ ਹੈ। ਗੈਸ ਫਟਣ ਦੇ ਨਾਲ ਪੂਰਾ ਰਸੋਈ ਜਿਹੜੀ ਹੈ ਉਹ ਸ਼ੀਸ਼ੇ ਟੁੱਟ ਚੁੱਕੇ ਹੈ। ਇੱਥੋਂ ਤੱਕ ਕਿ ਤੁਹਾਨੂੰ ਜ਼ੂਮ ਕਰਕੇ ਦਿਖਾ ਦਈਏ ਕਿ ਜੋ ਜ਼ੂਮ ਕਰਕੇ ਤੁਸੀਂ ਦੇਖ ਰਹੇ ਹੋ ਸਾਹਮਣੇ ਵਾਸ਼ ਬੇਸਿਨ ਦੀਆਂ ਤਸਵੀਰਾਂ, ਉਸ ਵਾਸ਼ ਬੇਸਿਨ ਤੱਕ ਇਸ ਰਸੋਈ ਦੇ ਵਿੱਚ ਪਏ ਹੋਏ ਅਚਾਰ ਵਾਲੇ ਡੱਬੇ ਤੱਕ ਉੱਡ ਕੇ ਉੱਥੋਂ ਤੱਕ ਜਾ ਵੱਜੇ ਨੇ। ਤਾਂ ਬਲਾਸਟ ਹੋਇਆ ਗੈਸ ਸਿਲੰਡਰ ਦਾ। ਤਾਂ ਆਪਣੀ ਸੇਫਟੀ ਜ਼ਰੂਰ ਇਸ ਚੀਜ਼ ਦੀ ਰੱਖਿਆ ਕਰੋ, ਕਿਉਂਕਿ ਗੈਸ ਲੀਕ ਹੋਣ ਦੀਆਂ ਜਿਹੜੀਆਂ ਉਹ ਹੁੰਦੀਆਂ ਰਹਿੰਦੀਆਂ, ਪਰ ਆਪਾਂ ਜਾਣੇ ਅਣਜਾਣੇ ਦੇ ਵਿੱਚ ਜਿਹੜੇ ਉਸ ਨੂੰ ਛੱਡ ਦਿੰਦੇ ਆ। ਕੀ ਕੁਝ ਕਹਿਣਾ ਪਰਿਵਾਰਕ ਮੈਂਬਰਾਂ ਦਾ, ਉਹ ਵੀ ਆਪਾਂ ਗੱਲਬਾਤ ਤੁਹਾਡੇ ਨਾਲ ਜਿਹੜੀ ਹੈ ਉਹ ਸਾਂਝੀ ਕਰਾਂਗੇ। ਤਾਂ ਤੁਸੀਂ ਦੇਖ ਸਕਦੇ ਹੋ, ਇਹ ਰਸੋਈ ਦੇ ਵਿੱਚ ਜੇ ਪਏ ਹੋਏ ਬਰਤਨ ਸੀਗੇ, ਉਹ ਕਿਸ ਤਰ੍ਹਾਂ ਗੈਸ ਜਿਹੜੀ ਹੈ ਅੰਦਰ ਲੀਕੇਜ ਦੇ ਵਜ੍ਹਾ ਦੇ ਕਾਰਨ। ਤਾਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਰੀਆਂ ਸਾਂਝੀਆਂ ਕੀਤੀਆਂ ਔਰ ਕੀ ਕੁਝ ਕਹਿਣਾ ਪਰਿਵਾਰਕ ਮੈਂਬਰਾਂ ਦਾ, ਤੇ ਗੱਲਬਾਤ ਕਰਦੇ ਆ ਪਰਿਵਾਰਕ ਮੈਂਬਰਾਂ ਦੇ ਨਾਲ ਵੀ। ਔਰ ਦਿਖਾ ਦਈਏ ਇਸ ਤੋਂ ਪਹਿਲਾਂ ਫਿਰ ਤੋਂ ਤੁਹਾਨੂੰ ਦੁਬਾਰਾ ਜੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਦਰਵਾਜ਼ੇ ਦੀਆਂ, ਤਾਂ ਸ਼ੀਸ਼ੇ ਸਾਰੇ ਦੂਰ ਦੂਰ ਤੱਕ ਜਿਹੜੇ ਹੈ ਉਹ ਸ਼ੀਸ਼ੇ ਟੁੱਟੇ ਹੋਏ ਦਿਖਾਈ ਦੇ ਰਹੇ ਹੈ।
ਧਮਾਕਾ ਜ਼ਬਰਦਸਤ ਹੋਇਆ ਜੀ।
ਕਿਹੜਾ ਸ਼ੀਸ਼ਾ?
ਇਹ ਉਹ ਵੀ ਸ਼ੀਸ਼ੇ ਟੁੱਟੇ ਆ। ਇਹ ਬਿਸਤਰਾ ਪੂਰਾ ਜੁੜਿਆ ਹੋਇਆ ਸੀ ਤੇ ਉਹ ਉੱਤੋਂ ਤੱਕ ਵੇਖ ਲਓ ਚਾਦਰ ਪਹੁੰਚ ਗਈ ਤੇ ਆਹ ਸਾਰੀ ਆਹ ਪਿੱਛੇ ਨਾਲ ਸੀ। ਇਹ ਇੰਨਾ ਧਮਾਕਾ ਤੇਜ਼ ਸੀਗਾ ਤੇ ਇੱਥੋਂ ਤੱਕ ਆ ਗਈ ਥੱਲੇ। ਉਹ ਤਾਂ ਕਾਫੀ ਸਫਾਈ ਕਰਤੀ ਅਸੀਂ ਤੇ ਉਹ ਫਲੱਸ਼ਾਂ ਤੁਸੀਂ ਦੇਖ ਲਓਗੇ, ਆਹ ਰਸੋਈ ਆ, ਕਿਚਨ ਹੈ ਆਪਣਾ, ਤੇ ਉਹ ਫਲੱਸ਼ਾਂ ਦੇ ਸਾਹਮਣੇ ਜਾ ਕੇ ਜੋ ਸਮਾਨ ਸੀ ਨਾ, ਉਹ ਬਾਹਰ ਬਾਥਰੂਮਾਂ ਦੇ ਵੱਜਿਆ, ਚਾਰ ਵਗੈਰਾ ਸਾਰਾ ਅਜੇ ਉੱਪਰ ਹੀ ਲੱਗਿਆ ਹੋਇਆ, ਮੰਨ ਕੇ ਚੱਲੋ। ਇੰਨਾ ਜ਼ਿਆਦਾ ਧਮਾਕਾ ਤੇਜ਼ ਸੀ ਤੇ ਬਸ 2 ਕੁ ਮਿੰਟ ਦੇ ਵਿੱਚ ਹੀ।
ਤਾਂ ਕੀ ਕੁਝ ਹੋਇਆ, ਕਿੱਦਾਂ ਹੋਇਆ, ਦੱਸ ਦਈਏ ਕਿ ਜਿਹੜੀ ਹੈ ਜਾਨ ਮਾਲ ਦੀ ਜਿਹੜੀ ਹੈ ਉਹ ਬਚਤ ਜ਼ਰੂਰ ਰਹੀ ਹੈ ਇਸ ਬਲਾਸਟ ਦੇ ਵਿੱਚ, ਪਰ ਜਿਹੜਾ ਉਹ ਘਰ ਦਾ ਨੁਕਸਾਨ ਜ਼ਰੂਰ ਹੋਇਆ ਹੈ। ਸੋ ਪਰਿਵਾਰਕ ਮੈਂਬਰ ਜਿਹੜੇ ਆ ਉਹ ਦਿਖਾਈ ਦੇ ਰਹੇ ਆ। ਤਾਂ
ਕੁਝ ਨਹੀਂ ਆਇਆ, ਸਭ ਕੁਝ ਸਹੀ ਹੈ।
ਰਸੋਈ ਜਿਹਾ ਕੰਮ ਕਰਦਾ ਸੀ।
ਤਾਂ ਇਹ ਘਰ ਦੇ ਉਹ ਮੈਂਬਰ ਹੈ ਜੋ ਰਸੋਈ ਦੇ ਵਿੱਚ ਕੰਮ ਕਰ ਰਹੀ ਸੀ ਮਾਤਾ, ਜੋ ਪਰਿਵਾਰਕ ਇਸ ਘਰ ਦੇ। ਤਾਂ ਗੱਲਬਾਤ ਕਰਦੇ ਆ ਪਹਿਲਾਂ।
ਇਹ ਬਿਮਾਰ ਹੀ ਹੈ। ਮੈਂ ਕਰਨਾ ਹਸਪੀਟਲ ਹੁਣ ਹੀ ਲੈ ਕੇ ਆਇਆ ਮੈਂ, ਟੈਨਸ਼ਨ ਬੀਪੀ ਵਗੈਰਾ ਦਾ ਵੱਧ ਗਿਆ ਸੀ। ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਕੀ ਹੋਇਆ ਹੈ ਸਾਰਾ ਮਸਲਾ, ਇਸ ਦੇ ਬਾਰੇ ਜਾਣਕਾਰੀ ਦਿਓ। ਜੋ ਅੱਜ ਸਿਲੰਡਰ ਤੁਸੀਂ ਕਹਿ ਰਹੇ ਹੋ ਜਿਹੜਾ ਇਹ ਬਲਾਸਟ ਹੋਇਆ, ਦਰਵਾਜ਼ੇ ਵੀ ਟੁੱਟੇ ਦਿਖਾਈ ਦੇ ਰਹੇ ਆ।
ਇਹ ਭਾਜੀ ਸਿਲੰਡਰ ਮੰਮਾ ਦੇ ਅੰਦਰ ਬਣਾ ਰਹੇ ਸੀ, ਸਬਜ਼ੀ ਬਣਾ ਰਹੇ ਸੀ। ਇੱਕ ਸਿਲੰਡਰ ਬਲੀ ਜਾਂਦਾ ਸੀ ਤੇ ਇੱਕ ਦੀ ਸਬਜ਼ੀ ਅਸੀਂ ਜਿਵੇਂ ਗਰਮੀਆਂ ਕਰਕੇ ਇੱਥੇ ਬਾਹਰ ਹੀ ਕਰ ਲਈਦਾ ਹੁੰਦਾ ਆ, ਸਾਹਮਣੇ ਚੁੱਲ੍ਹਾ ਪਿਆ ਤੁਸੀਂ ਤੁਹਾਨੂੰ ਦੇਖ ਰਿਹਾ ਹੋਣਾ। ਤੇ ਉਹ ਨਾ ਸਿਲੰਡਰ ਦਾ ਜਿਵੇਂ ਕਹ ਲਓ ਵੀ ਜਿਹੜਾ ਵਾਈਟ ਕਲਰ ਦਾ ਆਪਾਂ ਉਹ ਸੀਲ ਪੱਟੀ ਦੀ ਆ, ਜੇ ਪੱਟੀ ਆ ਉਵੇਂ ਨਾਲ ਦੀ ਨਾਲ ਉਹਦੀ ਲੀਕੇਜ ਸਟਾਰਟ ਹੋ ਗਈ। ਜਦੋਂ ਸਟਾਰਟ ਹੋਈ ਤੇ ਇਹਨਾਂ ਨੇ ਡਰ ਨਾਲ ਉੱਥੋਂ ਸਾਨੂੰ ਵੀ ਸੁੱਟਤਾ। ਤੇ ਮੈਂ ਆਪਦੇ ਅੰਦਰ ਪਿਆ ਸੀਗਾ, ਮੈਂ ਤੇ ਮੰਮਾ ਤੇ ਮੇਰੇ ਸਿਸਟਰ ਤਿੰਨੋਂ ਹੀ ਸੀਗੇ ਘਰੇ। ਅਸੀਂ ਇੱਥੋਂ 1 ਮਿੰਟ ਦੀ ਗੱਲ ਹੈ, ਅਸੀਂ ਉੱਥੇ ਤੱਕ ਪਹੁੰਚੇ ਹਾਂ ਬਸ ਗੇਟ ਤੱਕ, ਬਾਹਰ ਮੇਨ ਗੇਟ ਤੱਕ, ਉਹਨਾਂ ਨੂੰ ਪਿੱਛੋਂ ਬਲਾਸਟ ਹੋ ਗਿਆ। ਉਧਰ ਦੇ ਸ਼ੀਸ਼ੇ ਵੀ ਟੁੱਟ ਗਏ ਸਾਰੇ ਤੇ ਜੋ ਵੀ ਸਮਾਨ ਸੀ ਸਾਰਾ ਉੱਥੋਂ ਤੱਕ, ਜੋ ਵੀ ਲਿਕੁਇਡ ਸੀਗਾ ਉਹ ਸਾਰਾ ਉੱਥੋਂ ਤੱਕ ਪਹੁੰਚ ਗਿਆ ਆਪਣੇ ਬਾਥਰੂਮਾਂ ਤੱਕ ਬਾਹਰ ਵਾਲੇ। ਇੰਨਾ ਜ਼ਿਆਦਾ ਮਤਲਬ ਕਿ ਜ਼ਬਰਦਸਤ ਵੀ। ਬਾਕੀ ਹਾਂ, ਬਚਤ ਸਾਡੀ ਜਾਨ ਮਾਲ ਦੀ ਹੋ ਗਈ, ਬਚਤ ਰਹਿ ਗਈ, ਬਾਕੀ ਨੁਕਸਾਨ ਥੋੜਾ ਬਹੁਤਾ ਹੋਇਆ।
ਤਾਂ ਕੋਈ ਆਪਣੇ ਫਾਇਰ ਬ੍ਰਿਗੇਡ ਦੀ ਗੱਡੀ ਵਗੈਰਾ?
ਹਾਂਜੀ ਹਾਂਜੀ, ਉਹ ਗੱਡੀ ਆਈ ਸੀ, ਉਹ ਤੁਰੰਤ ਹੀ ਆ ਗਈ ਸੀ। ਜਦੋਂ ਫੋਨ ਕੀਤਾ ਉਦੋਂ 5-7 ਮਿੰਟ ਬਾਅਦ ਉਹ ਪਹੁੰਚ ਗਏ ਸੀ ਇੱਥੇ। ਹਾਂ, ਗੱਡੀ ਮੌਕੇ ਤੇ ਗੱਡੀ ਪਹੁੰਚ ਗਈ ਸੀ, ਨਹੀਂ ਤਾਂ ਅੱਗ ਸ਼ਾਇਦ ਹੋਰ ਜ਼ਿਆਦਾ ਵੱਧ ਜਾਣੀ ਸੀਗੀ। ਹਾਂਜੀ, ਇਹ ਗੱਲ।
ਹੋਰ ਕੋਈ ਜਾਨੀ ਨੁਕਸਾਨ ਕੋਈ ਕਿਸੇ ਤਰ੍ਹਾਂ ਦਾ?
ਨਹੀਂ ਵੀਰ ਜੀ, ਜਾਨੀ ਨੁਕਸਾਨ ਨਹੀਂ ਹੋਇਆ ਬਸ।
ਤਾਂ ਘਰ ਦਾ ਨੁਕਸਾਨ ਜ਼ਰੂਰ?
ਘਰ ਦਾ ਨੁਕਸਾਨ ਜ਼ਰੂਰ ਹੋਇਆ, ਜਾਨੀ ਨੁਕਸਾਨ ਤੋਂ ਬਚਤ।
ਰਸੋਈ 'ਚ ਕੰਮ ਕੌਣ ਕਰ ਰਹੇ ਸੀ?
ਮੇਰੇ ਮਦਰ ਤੇ ਮੇਰੇ ਸਿਸਟਰ ਸੀਗੇ। ਮੇਰੇ ਸਿਸਟਰ ਮੈਰਿਡ ਨੇ, ਉਹ ਇੱਥੇ ਆਏ ਸੀ ਆਪ ਮਤਲਬ ਕਿ ਰਹਿਣ ਵਾਸਤੇ, ਤੇ ਉਹ ਦੋਨੋਂ ਹੀ ਕਰ ਰਹੇ ਸੀਗੇ।
ਠੀਕ ਨੇ ਵੈਸੇ?
ਹਾਂਜੀ ਹਾਂਜੀ, ਠੀਕ ਨੇ। ਮੰਮਾ ਦੇ ਥੋੜਾ ਜਿਹਾ ਟੈਨਸ਼ਨ ਕਰਕੇ ਬੀਪੀ ਹਾਈ ਹੋ ਗਿਆ ਸੀ, ਔਰ ਸਿਸਟਰ ਠੀਕ ਨੇ, ਉਹ ਵੀ ਇੱਥੇ ਹੀ ਨੇ। ਹਾਂਜੀ।
ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਨੇ ਆ, ਇਹ ਉਹ ਮਾਤਾ ਨੇ ਜੋ ਰਸੋਈ ਦੇ ਵਿੱਚ ਕੰਮ ਕਰ ਰਹੇ ਸੀਗੇ। ਔਰ ਇੱਕ ਵਾਰ ਤੋਂ ਫਿਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਨੇ ਆ ਕਿ ਜਿਹੜੇ ਉਹ ਹਾਲਾਤ ਦੇਖ ਸਕਦੇ ਹੋ ਤੁਸੀਂ ਦਰਵਾਜ਼ੇ ਦੇ। ਇਹ ਮੇਨ ਐਂਟਰੀ ਪੁਆਇੰਟ ਹੈ, ਲੋਬੀ ਦਾ ਗੇਟ ਜਿਹੜਾ ਉਸ ਰਸੋਈ ਦੇ ਵਿੱਚ ਫਟਣ ਸਿਲੰਡਰ ਦੇ ਕਾਰਨ ਟੁੱਟਿਆ। ਤਾਂ ਅੱਗੇ ਦੀਆਂ ਹੋਰ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਤੁਸੀਂ ਇਹ ਸਮਾਨ ਖਿਲਰੇ ਦੇ ਅੰਦਾਜ਼ਾ ਵੀ ਲਗਾ ਸਕਦੇ ਹੋ ਕਿੰਨਾ ਕੀ ਕੁਝ ਹੋਇਆ। ਔਰ ਲਾਈਵ ਤਸਵੀਰਾਂ ਦੇ ਮਾਧਿਅਮ ਦੇ ਰਾਹੀਂ ਤੁਹਾਨੂੰ ਇਹ ਤਸਵੀਰਾਂ ਫਿਰ ਤੋਂ ਦੱਸ ਦਈਏ ਕਿ ਬਸਤੀ ਹਾਈ ਸਕੂਲ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇੱਕ ਸਿਲੰਡਰ ਫਟਣ ਦੇ ਨਾਲ ਇੱਕ ਭਾਰੀ ਨੁਕਸਾਨ ਹੋਇਆ, ਪਰ ਦੱਸ ਦਈਏ ਕਿ ਜਾਨ ਮਾਲ ਦੀ ਰੱਖਿਆ ਜ਼ਰੂਰ ਰਹੀ ਹੈ। ਤਾਂ ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਹਾਂ, ਫਿਰ ਇੱਕ ਵਾਰ ਨੇੜੇ ਲੈ ਕੇ ਚੱਲਦੇ ਹਾਂ ਉਸ ਤਸਵੀਰਾਂ ਦੇ ਕਿ ਇਹ ਕਾਫੀ ਦੂਰ ਜੋ ਬਾਥਰੂਮ ਵਗੈਰਾ, ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ ਕਿ ਇੱਥੋਂ ਤੱਕ ਅਚਾਰ ਦੇ ਡੱਬੇ ਵਗੈਰਾ, ਅੰਦਰ ਰਸੋਈ ਦੇ ਵਿੱਚ ਪਿਆ ਹੋਇਆ ਸਮਾਨ ਸਿਲੰਡਰ ਫਟਣ ਦੇ ਨਾਲ ਉਹ ਇੱਥੋਂ ਤੱਕ ਆ ਪਹੁੰਚਿਆ। ਡੱਬੇ 30 ਫੁੱਟ ਦੇ, 30 ਤੋਂ 35 ਫੁੱਟ ਦੇ ਕਰੀਬ ਲਗਭਗ ਰਸੋਈ ਦਾ ਜਿਹੜਾ ਉਹ ਡਿਸਟੈਂਸ ਹੈ, ਜੋ ਸਿਲੰਡਰ ਫਟਣ ਦੇ ਨਾਲ ਜਿਹੜੇ ਆ ਅਚਾਰ ਵਾਲੇ ਡੱਬੇ, ਮਸਾਲੇ ਵਾਲੇ ਡੱਬੇ ਉੱਡ ਕੇ ਇੱਥੋਂ ਤੱਕ ਆ ਪਹੁੰਚੇ ਹੈ। ਤਾਂ main gate entry point ਦੇ ਗੇਟ ਤੱਕ ਜਿਹੜੇ ਕਹਿ ਲੋ ਵੀ ਕਿ ਪਹੁੰਚੇ ਹੈ ਲਗਭਗ।